ਸਤਿ ਸ੍ਰੀ ਅਕਾਲ, ਅੱਜ ਦੀ ਇਸ ਗੱਲਬਾਤ ਵਿੱਚ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਅੱਜ ਅਸੀਂ ਇੱਕ ਬਹੁਤ ਮਤਲਬ ਦਿਲਚਸਪ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਬੰਦਗੀ ਨਾਮਾ ਦੇ ਅੱਠਵੇਂ ਅਧਿਆਇ ਵਿੱਚ ਨਾ ਗਿਆਨ ਦੇ ਪਹਿਲੇ ਤਿੰਨ ਪੜਾਵਾਂ ਬਾਰੇ ਦੱਸਿਆ ਗਿਆ ਹੈ।
ਹਾਂਜੀ, ਬਿਲਕੁਲ। ਸਾਡੇ ਕੋਲ ਉਸ ਖਾਸ ਚੈਪਟਰ ਦੇ ਕੁਝ ਕਾਫੀ ਅਹਿਮ ਹਿੱਸੇ ਨੇ ਤੇ ਆਪਣਾ ਮਕਸਦ ਇਹੀ ਹੈ ਕਿ ਇਹ ਜਿਹੜੇ ਸ਼ੁਰੂਆਤੀ ਪੜਾਅ ਨੇ, ਉਹਨਾਂ ਨੂੰ ਸਮਝੀਏ।
ਹਾਂ, ਤੇ ਉਵੇਂ ਹੀ ਸਮਝੀਏ ਜਿਵੇਂ ਲਿਖਤ ਵਿੱਚ ਦੱਸਿਆ ਗਿਆ ਹੈ।
ਜੀ ਬਿਲਕੁਲ।
ਤੇ ਸ਼ੁਰੂਆਤ ਮੈਂ ਸੋਚ ਰਿਹਾ ਸੀ ਇਸ ਗੱਲ ਤੋਂ ਕਰੀਏ ਕਿ ਅਸਲ ਗਿਆਨ, ਜਿਵੇਂ ਇਹ ਸਰੋਤ ਕਹਿੰਦਾ ਹੈ, ਉਹ ਸਿਰਫ ਕਿਤਾਬਾਂ ਪੜ੍ਹਨ ਜਾਂ ਜਾਣਕਾਰੀ ਇਕੱਠੀ ਕਰਨ ਨਾਲ ਨਹੀਂ ਮਿਲਦਾ।
ਹੂੰ
ਇਹ ਤਾਂ ਇੱਕ ਅੰਦਰੂਨੀ ਅਨੁਭਵ ਹੈ, ਇੱਕ ਤਰ੍ਹਾਂ ਦੀ ਜਾਗਰੂਕਤੀ।
ਸਹੀ ਗੱਲ ਹੈ।
ਗੁਰੂ ਅਰਜਨ ਦੇਵ ਜੀ ਦਾ ਕਥਨ ਵੀ ਹੈ, ਆਵਣ ਆਏ ਸ੍ਰਿਸ਼ਟੀ ਮੈਂ ਬਿਨ ਬੂਝੇ ਪਸ਼ੂ ਠੋਰ। ਮਤਲਬ ਬਿਨਾਂ ਸਮਝ ਤੋਂ ਤਾਂ ਇਨਸਾਨ ਪਸ਼ੂ ਵਰਗਾ ਹੀ ਹੈ।
ਹਾਂਜੀ।
ਪਰ ਦੇਖੋ, ਇੱਕ ਗੱਲ ਸਾਫ਼ ਕਰ ਦਈਏ, ਅਸੀਂ ਸਿਰਫ ਬੰਦਗੀ ਨਾਮਾ ਵਿੱਚ ਜੋ ਲਿਖਿਆ ਹੈ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਈ ਆਪਣਾ ਪੱਖ ਜਾਂ ਨਜ਼ਰੀਆ ਨਹੀਂ ਦੇ ਰਹੇ।
ਬਿਲਕੁਲ, ਇਹ ਇੱਕ ਨਿਰਪੱਖ ਜਿਹੀ ਪੜਚੋਲ ਹੈ ਬਸ। ਤਾਂ ਫਿਰ ਸਰੋਤ ਦੇ ਹਿਸਾਬ ਨਾਲ ਇਹ ਰੱਬੀ ਗਿਆਨ ਹੈ ਕੀ? ਮਤਲਬ ਆਮ ਪੜ੍ਹਾਈ ਲਿਖਾਈ ਵਾਲੇ ਗਿਆਨ ਤੋਂ ਕਿਵੇਂ ਵੱਖਰਾ ਹੈ ਇਹ?
ਹਾਂ, ਇਹ ਵਧੀਆ ਸਵਾਲ ਹੈ, ਕਿਉਂਕਿ ਗਿਆਨ ਦੇ ਮਤਲਬ ਤਾਂ ਕਈ ਹੋ ਸਕਦੇ ਨੇ, ਹੈ ਨਾ?
ਦੇਖੋ, ਸਰੋਤ ਕਹਿੰਦਾ ਹੈ ਕਿ ਅਸਲ ਗਿਆਨ ਉਦੋਂ ਜਨਮ ਲੈਂਦਾ ਹੈ ਜਦੋਂ Simran, ਮਤਲਬ ਉਹਦਾ ਅਭਿਆਸ, ਇੱਕ ਖਾਸ ਲੈਵਲ ਤੇ ਪਹੁੰਚ ਜਾਂਦਾ ਹੈ।
ਹਾਂਜੀ। ਅੱਛਾ।
ਲੇਖਕ ਇਸ ਨੂੰ ਤੀਜਾ ਪੜਾਅ ਕਹਿੰਦਾ ਹੈ। ਇਹ ਗਿਆਨ ਸਿਰਫ ਸ਼ਬਦਾਂ ਵਾਲਾ ਨਹੀਂ, ਇਹ ਅਨੁਭਵੀ ਹੈ। ਮਤਲਬ ਇਹਨੂੰ ਸਿੱਧਾ ਐਕਸਪੀਰੀਅੰਸ ਕੀਤਾ ਜਾਂਦਾ ਹੈ, ਸਿਰਫ ਸੋਚਿਆ ਜਾਂ ਪੜ੍ਹਿਆ ਨਹੀਂ ਜਾਂਦਾ।
ਅੱਛਾ, Simran ਦਾ ਤੀਜਾ ਪੜਾਅ। ਜਦੋਂ ਸਰੋਤ ਇਹ ਕਹਿੰਦਾ ਹੈ ਤਾਂ ਇਸ ਦਾ ਮਤਲਬ ਕੀ ਹੈ? ਕਿਸ ਤਰ੍ਹਾਂ ਦੀ ਹਾਲਤ ਹੁੰਦੀ ਹੈ ਉਹ?
ਹਾਂਜੀ, ਸਰੋਤ ਕਹਿੰਦਾ ਹੈ ਕਿ ਇਹ ਮਨ ਦੀ ਇੱਕ ਐਸੀ ਸਟੇਟ ਹੈ ਜਿੱਥੇ ਸੋਚਾਂ, ਮਤਲਬ ਵਿਚਾਰਾਂ ਦਾ ਵਹਾਅ, ਉਹ ਰੁਕ ਜਾਂਦਾ ਹੈ।
ਹੂੰ। ਓ।
ਮਨ ਬਿਲਕੁਲ ਸ਼ਾਂਤ, ਟਿਕਿਆ ਹੋਇਆ ਤੇ ਸਾਫ਼ ਹੋ ਜਾਂਦਾ, ਜਿਵੇਂ ਕੋਈ ਝੀਲ ਹੋਵੇ ਜਿਸ ਵਿੱਚ ਕੋਈ ਲਹਿਰ ਨਾ ਹੋਵੇ।
ਅੱਛਾ।
ਤੇ ਉਹ ਸ਼ਾਂਤੀ ਵਿੱਚ ਨਾ ਸੱਚਾਈਆਂ ਸਿਰਫ ਸਮਝ ਨਹੀਂ ਆਉਂਦੀਆਂ, ਉਹ ਮਹਿਸੂਸ ਹੁੰਦੀਆਂ ਨੇ।
ਮਹਿਸੂਸ ਹੁੰਦੀਆਂ ਨੇ।
ਹਾਂਜੀ, ਇੱਕ ਉਦਾਹਰਣ ਵੀ ਦਿੱਤੀ ਹੈ, ਜਿਵੇਂ ਸਾਇੰਸ ਦੇ ਪ੍ਰਿੰਸੀਪਲਸ ਕਿਤਾਬਾਂ 'ਚ ਹੁੰਦੇ ਨੇ, ਪਰ ਅਸਲੀ ਸਮਝ ਤਾਂ ਲੈਬ ਵਿੱਚ ਪ੍ਰੈਕਟੀਕਲ ਕਰਕੇ ਆਉਂਦੀ ਹੈ, ਹੈ ਨਾ?
ਹਾਂ, ਬਿਲਕੁਲ।
ਬਸ ਉਸੇ ਤਰ੍ਹਾਂ ਆਤਮਿਕ ਸੱਚ ਨੂੰ Simran ਦੀ ਇਸ ਲੈਬ ਵਿੱਚ ਅਨੁਭਵ ਕਰਨਾ ਪੈਂਦਾ ਹੈ।
ਅੱਛਾ, ਯਾਨੀ ਕਿ ਥਿਉਰੀ ਨੂੰ ਪ੍ਰੈਕਟਿਸ ਵਿੱਚ ਲਿਆਉਣਾ ਜਾਂ ਕਹਿ ਲਓ ਅਨੁਭਵ ਕਰਨਾ, ਉਹੀ ਅਸਲ ਗਿਆਨ ਹੈ। ਪਰ ਇਹ ਅਨੁਭਵ ਹੁੰਦਾ ਕਿਵੇਂ ਹੈ? ਮਤਲਬ ਕੀ ਚਾਹੀਦਾ ਇਹਦੇ ਲਈ?
ਸਰੋਤ ਦੋ ਚੀਜ਼ਾਂ ਤੇ ਜ਼ੋਰ ਦਿੰਦਾ ਹੈ, ਇੱਕ ਤਾਂ ਸ਼ਰਧਾ ਤੇ ਦੂਜੀ ਨਿਮਰਤਾ।
ਸ਼ਰਧਾ ਤੇ ਨਿਮਰਤਾ।
ਹਾਂਜੀ, ਲੇਖਕ ਕਹਿੰਦਾ ਹੈ ਕਿ ਗੁਰਬਾਣੀ ਦੇ ਬਚਨਾਂ ਤੇ ਪੂਰਾ ਭਰੋਸਾ ਰੱਖਣਾ ਪੈਂਦਾ ਹੈ ਤੇ ਜਿੱਥੇ ਸਮਝ ਨਾ ਆਵੇ ਨਾ, ਉੱਥੇ ਸਬਰ ਨਾਲ ਅੰਦਰੋਂ ਜਵਾਬ ਦੀ ਉਡੀਕ ਕਰਨੀ ਪੈਂਦੀ ਹੈ।
ਹੂੰ।
ਤੇ ਨਿਮਰਤਾ ਬਾਰੇ ਭਗਤ ਕਬੀਰ ਜੀ ਦਾ ਇੱਕ ਹਵਾਲਾ ਦਿੱਤਾ ਹੈ।
ਅੱਛਾ।
ਜਿਵੇਂ ਰੇਤ ਤੇ ਖੰਡ ਖਲਰੀ ਹੋਵੇ ਤਾਂ ਹਾਥੀ, ਜਿਹੜਾ ਹੰਕਾਰ ਦਾ ਪ੍ਰਤੀਕ ਹੈ, ਉਹ ਨਹੀਂ ਚੁੱਕ ਸਕਦਾ।
ਹਾਂ, ਠੀਕ।
ਪਰ ਇੱਕ ਨਿੱਕੀ ਜਿਹੀ ਕੀੜੀ, ਜਿਹੜੀ ਨਿਮਰਤਾ ਦਾ ਪ੍ਰਤੀਕ ਹੈ, ਉਹ ਚੁੱਕ ਲੈਂਦੀ ਹੈ।
ਵਾਹ।
ਇਸੇ ਤਰ੍ਹਾਂ ਹੰਕਾਰ ਛੱਡ ਕੇ ਬਿਲਕੁਲ ਨਿਮਰ ਹੋਣਾ ਪੈਂਦਾ ਤਾਂ ਕਿ ਉਹ ਸੂਖਮ ਗਿਆਨ ਗ੍ਰਹਿਣ ਹੋ ਸਕੇ।
ਇਹ ਕੀੜੇ ਵਾਲੀ ਮਿਸਾਲ ਤਾਂ ਬਹੁਤ ਕਮਾਲ ਦੀ ਹੈ। ਸਿੱਧਾ ਦੱਸਦੀ ਹੈ ਕਿ ਅਹੰਕਾਰ ਕਿਵੇਂ ਰਸਤੇ 'ਚ ਰੋੜਾ ਬਣਦਾ ਹੈ।
ਹਾਂ, ਤੇ ਸਰੋਤ ਇਹ ਵੀ ਕਹਿੰਦਾ ਹੈ ਕਿ ਇਸ ਖੋਜ ਲਈ ਨਾ ਪੂਰਬ ਦੀ ਸ਼ਰਧਾ ਤੇ ਪੱਛਮ ਦੀ ਜਿਹੜੀ ਤਰਕ ਨਾਲ ਸਵਾਲ ਪੁੱਛਣ ਦੀ ਆਦਤ ਹੈ, ਉਹਨਾਂ ਦਾ ਮੇਲ ਚਾਹੀਦਾ ਹੈ।
ਅੱਛਾ, ਦੋਵਾਂ ਦਾ ਸੁਮੇਲ।
ਹਾਂਜੀ, ਤੇ ਨਿਮਰਤਾ ਨਾਲ ਹੀ ਅੱਗੇ ਵਧਿਆ ਜਾ ਸਕਦਾ ਹੈ। ਖੈਰ, ਇਹ ਤਾਂ ਹੋ ਗਈ ਗਿਆਨ ਦੀ ਨੇਚਰ ਤੇ ਜ਼ਰੂਰੀ ਗੁਣਾਂ ਦੀ ਗੱਲ।
ਠੀਕ ਹੈ, ਤਾਂ ਹੁਣ ਆਉਂਦੇ ਹਾਂ ਅਸਲ ਪੜਾਵਾਂ ਤੇ। ਪਹਿਲਾ ਪੜਾਅ, ਕੀ ਅਨੁਭਵ ਹੁੰਦਾ ਹੈ ਇਸ ਵਿੱਚ? ਸਰੋਤ ਕੀ ਕਹਿੰਦਾ ਹੈ?
ਜਦੋਂ ਮਨ ਉਸ ਸੋਚ ਰਹਿਤ ਸ਼ਾਂਤ ਅਵਸਥਾ ਵਿੱਚ ਟਿਕ ਜਾਂਦਾ ਹੈ ਨਾ, ਜਿਸ ਨੂੰ Simran ਦਾ ਤੀਜਾ ਪੜਾਅ ਕਿਹਾ ਗਿਆ ਹੈ, ਤਾਂ ਪਹਿਲਾ ਅਹਿਸਾਸ ਇਹ ਹੁੰਦਾ ਹੈ ਕਿ ਜਿਸ ਖਜ਼ਾਨੇ ਦੀ, ਜਿਸ ਖੁਸ਼ੀ ਦੀ ਭਾਲ ਬਾਹਰ ਹੋ ਰਹੀ ਸੀ, ਉਹ ਤਾਂ ਅੰਦਰ ਹੀ ਹੈ।
ਹਾਂਜੀ। ਅੱਛਾ।
ਹਾਂ, ਬਾਹਰ ਦੀ ਭਟਕਣਾ ਖਤਮ ਹੋ ਜਾਂਦੀ ਹੈ।
ਇਸ ਬਾਰੇ ਗੁਰੂ ਰਾਮਦਾਸ ਜੀ ਦੇ ਸ਼ਬਦਾਂ ਦਾ ਵੀ ਜ਼ਿਕਰ ਹੈ ਸ਼ਾਇਦ?
ਹਾਂ, ਸਰੋਤ ਉਹਨਾਂ ਦੇ ਸ਼ਬਦਾਂ ਦਾ ਸਾਰ ਦੱਸਦਾ ਹੈ ਕਿ ਸਵਰਗ ਦੇ ਰਾਜ ਦਾ ਖਜ਼ਾਨਾ ਅੰਦਰ ਹੀ ਲੱਭਣਾ ਪੈਂਦਾ ਹੈ, ਬਾਹਰ ਨਹੀਂ।
ਹੂੰ ਮਤਲਬ ਉਹੀ ਹੈ ਜੋ ਗੁਰਬਾਣੀ ਚ ਅਕਸਰ ਆਉਂਦਾ, ਕਾਇਆ ਅੰਦਰ ਸਭ ਕੁਝ ਵਸੇ। ਹਾਂ ਜੀ, ਬਿਲਕੁਲ। ਤਾਂ ਇਸ ਪੜਾਅ ਤੇ ਮੁੱਖ ਚੇਂਜ ਕੀ ਹੈ? ਅਨੁਭਵ ਕਿਹੋ ਜਿਹਾ ਹੁੰਦਾ ਹੈ?
ਮੇਨ ਚੇਂਜ ਇਹੀ ਹੈ ਕਿ ਬਾਹਰਲੇ ਸੁੱਖਾਂ ਦੀ ਭਾਲ ਛੁੱਟ ਜਾਂਦੀ ਹੈ ਤੇ ਅੰਦਰੋਂ ਇੱਕ ਖੁਸ਼ੀ, ਇੱਕ ਆਨੰਦ ਮਹਿਸੂਸ ਹੋਣਾ ਸ਼ੁਰੂ ਹੁੰਦਾ ਹੈ।
ਹੂੰ ਅੰਦਰੋਂ?
ਹਾਂ, ਅੰਦਰੋਂ। ਸਰੋਤ ਇਸ ਨੂੰ ਸਹਿਜ ਅਵਸਥਾ ਦੀ ਸ਼ੁਰੂਆਤ ਕਹਿੰਦਾ ਹੈ। ਇੱਕ ਐਸੀ ਖੁਸ਼ੀ ਦੀਆਂ ਲਹਿਰਾਂ ਜਿਹੀਆਂ ਉੱਠਦੀਆਂ ਨੇ ਜਿਨ੍ਹਾਂ ਦਾ ਕੋਈ ਬਾਹਰੀ ਕਾਰਨ ਨਹੀਂ ਹੁੰਦਾ।
ਅੱਛਾ।
ਤੇ ਇਸ ਨਾਲ ਇਹ ਯਕੀਨ ਜਿਹਾ ਬਣ ਜਾਂਦਾ ਹੈ ਕਿ ਖੁਸ਼ੀ ਦੁਨਿਆਵੀ ਚੀਜ਼ਾਂ ਵਾਲੀ ਨਹੀਂ ਹੈ ਤੇ ਹਾਂ, ਸਹੀ ਰਸਤਾ ਮਿਲ ਗਿਆ ਹੈ।
ਇਸ ਨੂੰ ਸਮਝਣ ਲਈ ਉਹ ਪਿਆਸੇ ਯਾਤਰੀ ਵਾਲੀ ਉਦਾਹਰਣ ਵੀ ਸੀ ਸ਼ਾਇਦ।
ਹਾਂ ਹਾਂ, ਬਹੁਤ ਵਧੀਆ ਉਦਾਹਰਣ ਹੈ ਉਹ। ਜਿਵੇਂ ਕੋਈ ਮਾਰੂਥਲ ਵਿੱਚ ਭਟਕ ਰਿਹਾ ਹੋਵੇ, ਪਿਆਸ ਨਾਲ ਬੁਰਾ ਹਾਲ ਹੋਵੇ ਤੇ ਅਚਾਨਕ ਪਾਣੀ ਦਾ ਚਸ਼ਮਾ ਲੱਭ ਜਾਵੇ।
ਹਾਂਜੀ।
ਉਸ ਵੇਲੇ ਉਹ ਬਸ ਪਾਣੀ ਪੀਂਦਾ ਹੈ, ਆਪਣੀ ਪਿਆਸ ਬੁਝਾਉਂਦਾ ਹੈ ਤੇ ਉਸ ਆਨੰਦ ਨੂੰ ਮਾਣਦਾ ਹੈ।
ਬਿਲਕੁਲ।
ਉਹ ਇਹ ਨਹੀਂ ਸੋਚਦਾ ਕਿ ਪਾਣੀ ਕਿੱਥੋਂ ਆਇਆ, ਕਿਵੇਂ ਆਇਆ, ਕਿੱਥੇ ਜਾ ਰਿਹਾ ਹੈ। ਬਸ ਉਹ ਆਨੰਦ ਹੀ ਸਭ ਕੁਝ ਹੁੰਦਾ ਉਸ ਵੇਲੇ।
ਮੈਂ ਸਮਝ ਗਿਆ। ਮਤਲਬ ਪਹਿਲੇ ਪੜਾਅ ਵਿੱਚ ਸਾਧਕ ਬਸ ਅੰਦਰੋਂ ਉੱਠਦੀ ਇਸ ਖੁਸ਼ੀ ਦੀ ਲਹਿਰ ਨੂੰ ਮਾਣਦਾ ਹੈ, ਭਾਵੇਂ ਉਸ ਨੂੰ ਇਸ ਦੇ ਸੋਰਸ ਬਾਰੇ ਪੂਰੀ ਜਾਣਕਾਰੀ ਨਾ ਵੀ ਹੋਵੇ।
ਹਾਂਜੀ।
ਇਹ ਅਨੁਭਵ ਹੀ ਆਪਣੇ ਆਪ ਵਿੱਚ ਇੱਕ ਵੱਡੀ ਡਿਸਕਵਰੀ ਹੈ।
ਬਿਲਕੁਲ, ਇਸ ਪੜਾਅ ਦਾ ਮੇਨ ਪੁਆਇੰਟ ਇਹੀ ਹੈ। ਅਸਲੀ ਖੁਸ਼ੀ ਤੇ ਸੱਚ ਦਾ ਸੋਮਾ ਬਾਹਰ ਨਹੀਂ, ਆਪਣੇ ਅੰਦਰ ਹੀ ਹੈ। ਇਸ ਦੀ ਪਹਿਲੀ ਝਲਕ ਮਿਲਣੀ।
ਵਾਕਈ ਇਹ ਤਾਂ ਗਿਆਨ ਦੀ ਯਾਤਰਾ ਦਾ ਇੱਕ ਬਹੁਤ ਵੱਡਾ ਮੋੜ ਹੈ। ਇਸ ਅੰਦਰੂਨੀ ਖੁਸ਼ੀ ਤੋਂ ਬਾਅਦ ਫਿਰ ਦੂਜਾ ਪੜਾਅ, ਉਹ ਕੀ ਲੈ ਕੇ ਆਉਂਦਾ ਹੈ?
ਉਹ ਕਿਸ ਤਰ੍ਹਾਂ ਦੀ ਸਮਝ ਹੈ?
ਦੂਜਾ ਪੜਾਅ ਨਾ ਪਛਾਣ ਦੇ ਪੱਧਰ ਤੇ, ਆਇਡੈਂਟੀਟੀ ਦੇ ਲੈਵਲ ਤੇ ਇੱਕ ਹੋਰ ਡੂੰਘਾ ਬਦਲਾਅ ਲਿਆਂਦਾ ਹੈ।
ਅੱਛਾ।
ਸਾਧਕ ਨੂੰ ਇਹ ਅਹਿਸਾਸ ਹੋਣਾ ਸ਼ੁਰੂ ਹੁੰਦਾ ਹੈ ਕਿ ਮੈਂ ਸਿਰਫ ਇਹ ਸਰੀਰ ਨਹੀਂ ਹਾਂ, ਮੈਂ ਤਾਂ ਇਸ ਸਰੀਰ ਦੇ ਅੰਦਰ ਵਸਣ ਵਾਲਾ ਹਾਂ।
ਓਹੋ।
ਜਿਹੜੀ ਪਹਿਲਾਂ ਦੀ ਸੋਚ ਸੀ ਨਾ ਕਿ ਮੈਂ ਬਸ ਸਰੀਰ ਹੀ ਹਾਂ, ਉਹ ਇੱਕ ਭੁਲੇਖਾ ਜਿਹਾ ਲੱਗਣ ਲੱਗ ਪੈਂਦਾ ਹੈ।
ਤੇ ਇਹ ਅਹਿਸਾਸ ਸਿਰਫ ਇੱਕ ਖਿਆਲ ਹੁੰਦਾ ਹੈ ਜਾਂ ਕੋਈ ਠੋਸ ਅਨੁਭਵ? ਇਹ ਪੱਕਾ ਕਿਵੇਂ ਹੁੰਦਾ ਹੈ?
ਸਰੋਤ ਕਹਿੰਦਾ ਹੈ ਕਿ ਇਹ ਅਹਿਸਾਸ Simran ਦੇ ਲਗਾਤਾਰ ਅਭਿਆਸ ਨਾਲ ਹੋਰ ਗਹਿਰਾ ਹੁੰਦਾ ਜਾਂਦਾ ਹੈ।
ਅੱਛਾ।
ਜਿਵੇਂ-ਜਿਵੇਂ ਸਾਧਕ ਆਪਣੇ ਮਨ ਦੀਆਂ ਹਰਕਤਾਂ ਨੂੰ, ਸੋਚਾਂ, ਇੱਛਾਵਾਂ, ਭਾਵਨਾਵਾਂ ਨੂੰ ਨਿਰਪੱਖ ਹੋ ਕੇ, ਮਤਲਬ ਬਿਨਾਂ ਜੱਜ ਕੀਤੇ ਦੇਖਣਾ ਸਿੱਖਦਾ ਹੈ, ਉਸ ਨੂੰ ਸਾਫ਼ ਮਹਿਸੂਸ ਹੁੰਦਾ ਹੈ ਕਿ ਉਹ ਇਹਨਾਂ ਸਭ ਤੋਂ ਵੱਖਰਾ ਹੈ, ਇਹਨਾਂ ਨੂੰ ਦੇਖਣ ਵਾਲਾ ਹੈ।
ਹਾਂਜੀ।
ਸਰੀਰ ਦੇ ਅੰਦਰ ਮੌਜੂਦ ਇੱਕ ਬੜੀ ਸੂਖਮ, ਸ਼ਾਂਤ ਜਿਹੀ ਹੋਂਦ।
ਇਸ ਨੂੰ ਸਮਝਾਉਣ ਲਈ ਕੋਈ ਮਿਸਾਲ ਦਿੱਤੀ ਗਈ ਹੈ ਸਰੋਤ ਵਿੱਚ?
ਹਾਂ, ਕਾਰ ਦੇ ਕਲੱਚ ਦੀ ਉਦਾਹਰਣ ਹੈ।
ਅੱਛਾ, ਕਲੱਚ ਦੀ।
ਹਾਂਜੀ, ਜਿਵੇਂ ਆਪਾਂ ਕਲੱਚ ਦੱਬਦੇ ਹਾਂ ਤਾਂ ਇੰਜਨ ਤਾਂ ਚੱਲਦਾ ਰਹਿੰਦਾ ਹੈ, ਪਰ ਉਸ ਦੀ ਪਾਵਰ ਪਹੀਆਂ ਤੱਕ ਨਹੀਂ ਜਾਂਦੀ ਹੈ ਨਾ, ਉਹ ਵੱਖ ਹੋ ਜਾਂਦੇ ਨੇ।
ਹਾਂ, ਠੀਕ ਹੈ।
ਬਸ ਉਸੇ ਤਰ੍ਹਾਂ ਜਦੋਂ ਸੋਚਾਂ ਦੇ ਅਸਰ ਤੋਂ ਮਨ ਨੂੰ ਨਿਊਟਰਲ ਜਾਂ ਵੱਖ ਕੀਤਾ ਜਾਂਦਾ ਹੈ, ਤਾਂ ਆਤਮਾ ਜਾਂ ਕਹਿ ਲਓ ਸੈਲਫ ਆਪਣੇ ਆਪ ਨੂੰ ਸਰੀਰ ਦੀ ਮਸ਼ੀਨਰੀ ਤੋਂ ਅਲੱਗ ਮਹਿਸੂਸ ਕਰਦੀ ਹੈ।
ਤੇ ਇਸ ਤਰ੍ਹਾਂ ਅਲੱਗ ਮਹਿਸੂਸ ਕਰਨ ਦਾ ਨਤੀਜਾ ਕੀ ਹੁੰਦਾ ਹੈ? ਰੋਜ਼ ਦੀ ਜ਼ਿੰਦਗੀ ਤੇ ਕੀ ਅਸਰ ਪੈਂਦਾ ਹੈ?
ਇਸ ਨਾਲ ਨਾ ਸਰੀਰ ਨਾਲ ਜਿਹੜਾ ਇੱਕ ਅੰਨ੍ਹਾ ਮੋਹ ਜਿਹਾ ਹੁੰਦਾ ਹੈ, ਲਗਾਅ ਹੁੰਦਾ ਹੈ, ਉਹ ਘਟਣਾ ਸ਼ੁਰੂ ਹੋ ਜਾਂਦਾ ਹੈ।
ਅੱਛਾ।
ਇਹ ਸਮਝ ਆਉਂਦੀ ਹੈ ਕਿ ਸਰੀਰ ਇੱਕ ਸੰਦ ਹੈ, ਇੱਕ ਇਨਸਟਰੂਮੈਂਟ ਹੈ, ਮੇਰਾ ਹੈ, ਪਰ ਮੈਂ ਸਿਰਫ ਇਹ ਸਰੀਰ ਨਹੀਂ ਹਾਂ।
ਕੀ ਇਹ ਸਮਝ ਸਿਰਫ ਆਪਣੇ ਬਾਰੇ ਹੀ ਰਹਿੰਦੀ ਹੈ ਜਾਂ ਦੂਜਿਆਂ ਨੂੰ ਦੇਖਣ ਦਾ ਨਜ਼ਰੀਆ ਵੀ ਬਦਲਦਾ ਹੈ?
ਨਹੀਂ, ਇਹ ਫੈਲਦੀ ਹੈ। ਜਿਵੇਂ ਜਿਵੇਂ ਅਨੁਭਵ ਡੂੰਘਾ ਹੁੰਦਾ, ਸਾਧਕ ਨੂੰ ਇਹ ਦਿਸਣ ਲੱਗ ਪੈਂਦਾ ਹੈ ਕਿ ਬਾਕੀ ਸਾਰੇ ਜੀਵ ਵੀ, ਦੂਜੇ ਇਨਸਾਨ, ਜਾਨਵਰ, ਪੰਛੀ, ਉਹ ਵੀ ਇਸੇ ਤਰ੍ਹਾਂ ਨੇ।
ਮਤਲਬ?
ਮਤਲਬ ਉਹ ਵੀ ਸਰੀਰਾਂ ਵਿੱਚ ਵਸਣ ਵਾਲੀਆਂ ਚੇਤਨ ਹੋਂਦਾਂ ਨੇ, ਆਤਮਾਵਾਂ ਨੇ। ਸਾਰੇ ਸਰੀਰ ਇਹਨਾਂ ਆਤਮਾਵਾਂ ਦੇ ਘਰ ਨੇ, ਬਸ।
ਇਸ ਨਾਲ ਤਾਂ ਸਾਰੀ ਦੁਨੀਆ ਹੀ ਵੱਖਰੀ ਲੱਗਣ ਲੱਗ ਪੈਂਦੀ ਹੋਵੇਗੀ, ਹੈ ਨਾ?
ਹਾਂ, ਸਰੋਤ ਇਹੀ ਕਹਿੰਦਾ ਹੈ ਕਿ ਫਿਰ ਆਲਾ ਦੁਆਲਾ ਸਿਰਫ ਤੁਰਦੇ ਫਿਰਦੇ ਸਰੀਰਾਂ ਦਾ ਇਕੱਠ ਨਹੀਂ ਲੱਗਦਾ।
ਫਿਰ?
ਫਿਰ ਇੱਕ ਤਰ੍ਹਾਂ ਨਾਲ ਆਤਮਾਵਾਂ ਦਾ ਮੇਲਾ ਨਜ਼ਰ ਆਉਂਦਾ ਹੈ, ਜਿਹੜੀਆਂ ਇਹਨਾਂ ਮਾਸ ਖੂਨ ਦੇ ਘਰਾਂ ਵਿੱਚ ਰਹਿ ਰਹੀਆਂ ਨੇ।
ਹੂੰ।
ਇਹ ਦੇਖਣ ਦੇ ਨਜ਼ਰੀਏ ਵਿੱਚ ਬਹੁਤ ਵੱਡਾ ਫਰਕ ਹੈ।
ਵਾਕਈ। ਤਾਂ ਦੂਜੇ ਪੜਾਅ ਦਾ ਸੈਂਟਰਲ ਆਈਡੀਆ ਇਹ ਹੋਇਆ, ਆਪਣੀ ਅਸਲੀ ਪਹਿਚਾਣ ਨੂੰ ਸਰੀਰ ਤੋਂ ਪਰੇ ਇੱਕ ਵੱਖਰੀ ਚੇਤਨ ਹੋਂਦ ਦੇ ਤੌਰ ਤੇ ਮਹਿਸੂਸ ਕਰਨਾ।
ਬਿਲਕੁਲ, ਸਵੈ ਪਛਾਣ ਦੀ ਇੱਕ ਨਵੀਂ ਪਰਤ ਖੁੱਲਦੀ ਹੈ।
ਠੀਕ ਹੈ। ਪਹਿਲਾਂ ਅੰਦਰੂਨੀ ਖੁਸ਼ੀ ਲੱਭੀ, ਫਿਰ ਸਰੀਰ ਤੋਂ ਵੱਖ ਆਪਣੀ ਅਸਲੀ ਹੋਂਦ ਮਹਿਸੂਸ ਹੋਈ। ਹੁਣ ਤੀਜਾ ਪੜਾਅ, ਸਰੋਤ ਇਸ ਬਾਰੇ ਕੀ ਕਹਿੰਦਾ? ਇਹ ਹੋਰ ਕਿੰਨਾ ਕੁ ਸੂਖਮ ਹੈ?
ਤੀਜਾ ਪੜਾਅ ਤਾਂ ਅਨੁਭਵ ਨੂੰ ਹੋਰ ਵੀ ਜ਼ਿਆਦਾ ਵਾਈਡ ਤੇ ਸੂਖਮ ਬਣਾ ਦਿੰਦਾ ਹੈ।
ਅੱਛਾ।
ਇਸ ਵਿੱਚ ਸਾਧਕ ਨੂੰ ਇੱਕ ਐਸੀ ਬਰੀਕ, ਸਭ ਥਾਂ ਫੈਲੀ ਹੋਈ ਸ਼ਕਤੀ ਜਾਂ ਕਹਿ ਲਓ ਐਨਰਜੀ ਦਾ ਅਨੁਭਵ ਹੁੰਦਾ ਹੈ।
ਹਾਂਜੀ।
ਜਿਹੜੀ ਸਿਰਫ ਉਹਦੇ ਆਪਣੇ ਅੰਦਰ ਹੀ ਨਹੀਂ, ਸਗੋਂ ਹਰ ਪਾਸੇ, ਹਰ ਚੀਜ਼ ਵਿੱਚ ਵਹਿ ਰਹੀ ਹੈ।
ਲਗਾਤਾਰ।
ਤੇ ਇਸ ਅਨੁਭਵ ਨਾਲ ਆਪਣੀ ਹੋਂਦ ਬਾਰੇ ਕੀ ਮਹਿਸੂਸ ਹੁੰਦਾ ਹੈ ਫਿਰ?
ਇਹੀ ਮਹਿਸੂਸ ਹੁੰਦਾ ਹੈ ਕਿ ਮੈਂ, ਜਿਸ ਨੂੰ ਦੂਜੇ ਪੜਾਅ 'ਚ ਸਰੀਰ ਤੋਂ ਵੱਖ ਜਾਣਿਆ ਸੀ, ਉਹ ਇਸ ਵੱਡੇ ਸ਼ਕਤੀ ਦੇ ਸਮੁੰਦਰ ਵਿੱਚ ਇੱਕ ਨਿੱਕਾ ਜਿਹਾ ਕਣ, ਇੱਕ ਬੂੰਦ ਵਾਂਗ ਹਾਂ।
ਹਾਂ। ਕੀ ਇਹ ਸ਼ਕਤੀ ਸਿਰਫ ਜੀਵਿਤ ਚੀਜ਼ਾਂ 'ਚ ਹੀ ਮਹਿਸੂਸ ਹੁੰਦੀ ਹੈ, ਜਿਵੇਂ ਇਨਸਾਨ, ਜਾਨਵਰ?
ਨਹੀਂ, ਇਹੀ ਤਾਂ ਇਸ ਪੜਾਅ ਦੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ। ਜਿਵੇਂ-ਜਿਵੇਂ ਅਨੁਭਵ ਗਹਿਰਾ ਹੁੰਦਾ ਨਾ, ਤਾਂ ਪਤਾ ਲੱਗਦਾ ਕਿ ਇਹ ਸ਼ਕਤੀ ਸਿਰਫ ਜੀਵਾਂ 'ਚ ਹੀ ਨਹੀਂ, ਸਗੋਂ ਹਰ ਨਿਰਜੀਵ ਚੀਜ਼ ਵਿੱਚ ਵੀ ਹੈ।
ਹਾਂ,
ਦਰਖਤ, ਪਹਾੜ, ਇੱਟਾਂ, ਪੱਥਰ, ਹਰ ਚੀਜ਼।
ਹਰ ਚੀਜ਼ ਵਿੱਚ। ਹਾਂ, ਸਭ ਕੁਝ ਉਸੇ ਇੱਕ ਸ਼ਕਤੀ ਦਾ ਹੀ ਇੱਕ ਸੰਘਣਾ ਰੂਪ ਜਿਹਾ ਲੱਗਦਾ ਹੈ।
ਸਰੋਤ ਵਿੱਚ ਲੇਖਕ ਨੇ ਇਸ ਅਜੀਬ ਜਿਹੇ ਅਨੁਭਵ ਬਾਰੇ ਕੁਝ ਆਪਣਾ ਦੱਸਿਆ ਹੈ? ਕੋਈ ਪਰਸਨਲ ਐਕਸਪੀਰੀਅੰਸ?
ਹਾਂ, ਲੇਖਕ ਦੱਸਦਾ ਹੈ, ਉਹ ਕਹਿੰਦਾ ਹੈ ਕਿ ਜਦੋਂ ਉਹ ਕਿਸੇ ਚੀਜ਼ ਬਾਰੇ ਸੋਚਦਾ, ਮੰਨ ਲਓ ਇੱਕ ਇੱਟ ਬਾਰੇ, ਤਾਂ ਉਹ ਉਸ ਨੂੰ ਆਪਣੇ ਅਸਲੀ ਸੂਖਮ ਰੂਪ ਵਿੱਚ ਦਿਸਦੀ, ਜਿਵੇਂ ਉਹ ਈਥਰ ਦੇ ਕਣਾਂ ਦੀ ਬਣੀ ਹੋਵੇ।
ਹਾਂਜੀ।
ਈਥਰ ਪੁਰਾਣੇ ਜ਼ਮਾਨੇ 'ਚ ਬ੍ਰਹਮੰਡ ਦਾ ਮੂਲ ਤੱਤ ਮੰਨਦੇ ਸੀ, ਅੱਜਕੱਲ੍ਹ ਦੀ ਐਨਰਜੀ ਫੀਲਡ ਵਾਂਗ।
ਅੱਛਾ।
ਉਸ ਨੂੰ ਦਿਸਿਆ ਕਿ ਉਹੀ ਐਨਰਜੀ ਇੱਟ ਵਿੱਚ ਹੈ ਜਿਹੜੀ ਸਾਰੇ ਬ੍ਰਹਮੰਡ ਵਿੱਚ ਹੈ। ਇਸੇ ਤਰ੍ਹਾਂ ਪਹਾੜ ਨੂੰ ਦੇਖਿਆ ਤਾਂ ਉਹ ਅਸਮਾਨ ਜਿੱਡਾ ਉੱਚਾ, ਪਰ ਬਣਿਆ ਉਸੇ ਸੂਖਮ ਐਨਰਜੀ ਦਾ ਹੀ ਦਿਸਿਆ।
ਇਹ ਤਾਂ ਸੱਚੀ ਆਮ ਸਮਝ ਤੋਂ ਬਹੁਤ ਪਰੇ ਦੀ ਗੱਲ ਲੱਗਦੀ ਹੈ।
ਕੀ ਲੇਖਕ ਨੇ ਇਹ ਗੱਲ ਕਿਸੇ ਨਾਲ ਸ਼ੇਅਰ ਕਰਨ ਬਾਰੇ ਸੋਚਿਆ?
ਸਰੋਤ ਦੱਸਦਾ ਹੈ ਕਿ ਸ਼ੁਰੂ ਵਿੱਚ ਤਾਂ ਲੇਖਕ ਨੂੰ ਝਿਜਕ ਜਿਹੀ ਲੱਗੀ, ਡਰ ਲੱਗਾ ਕਿ ਲੋਕ ਸ਼ਾਇਦ ਮਜ਼ਾਕ ਉਡਾਉਣਗੇ।
ਹਾਂ, ਹੋ ਸਕਦਾ ਹੈ, ਪਰ ਉਹਦਾ ਆਪਣਾ ਅੰਦਰੂਨੀ ਯਕੀਨ ਬਹੁਤ ਪੱਕਾ ਸੀ ਤੇ ਫਿਰ ਉਸ ਨੂੰ ਗੁਰਬਾਣੀ ਦੀਆਂ ਤੁਕਾਂ ਦਾ ਅਸਲੀ ਮਤਲਬ ਸਮਝ ਆਉਣ ਲੱਗਾ, ਜਿਵੇਂ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ।
ਹਾਂ, ਕਿ ਰੱਬ ਪਾਣੀ, ਧਰਤੀ, ਆਕਾਸ਼, ਹਰ ਥਾਂ ਹੈ।
ਬਿਲਕੁਲ। ਉਸ ਨੂੰ ਇਹ ਗੱਲ ਹੁਣ ਸਿਰਫ ਪੜ੍ਹੀ ਹੋਈ ਨਹੀਂ, ਸਗੋਂ ਅਨੁਭਵ ਕੀਤੀ ਹੋਈ ਲੱਗੀ।
ਕੀ ਇਸ ਅਨੁਭਵੀ ਸੱਚਾਈ ਦੀ ਕੋਈ ਬਾਹਰੀ, ਮਤਲਬ ਸਾਇੰਸ ਵੱਲੋਂ ਕੋਈ ਪੁਸ਼ਟੀ ਮਿਲੀ ਉਸ ਨੂੰ?
ਹਾਂ, ਇਹ ਵੀ ਦਿਲਚਸਪ ਗੱਲ ਹੈ। ਲੇਖਕ ਇਸ ਅਨੁਭਵ ਦਾ ਕਾਰਨ ਲੱਭ ਰਿਹਾ ਸੀ ਤੇ ਉਸ ਨੂੰ ਸਰ ਓਲੀਵਰ ਲੌਜ, ਇੱਕ ਸਾਇੰਟਿਸਟ ਸੀ, ਉਹਦਾ ਇੱਕ ਆਰਟੀਕਲ ਮਿਲਿਆ, ਅਸਲੀਅਤ ਅਤੇ ਦਿੱਖ।
ਅੱਛਾ।
ਉਸ ਆਰਟੀਕਲ ਦਾ ਮੇਨ ਪੁਆਇੰਟ ਇਹ ਸੀ ਕਿ ਸਾਇੰਸ ਨੇ ਵੀ ਇਹ ਲੱਭ ਲਿਆ ਸੀ ਕਿ ਜਿਹੜਾ ਠੋਸ ਪਦਾਰਥ ਸਾਨੂੰ ਦਿਸਦਾ ਹੈ ਨਾ, ਉਹ ਅਸਲ ਵਿੱਚ ਠੋਸ ਹੈ ਨਹੀਂ।
ਓ।
ਐਟਮ ਵੀ ਅੱਗੇ ਹੋਰ ਬਰੀਕ ਐਨਰਜੀ ਦੇ ਕਣਾਂ, ਪ੍ਰੋਟੋਨ, ਇਲੈਕਟ੍ਰੋਨ ਤੋਂ ਬਣੇ ਨੇ। ਸਾਰਾ ਯੂਨੀਵਰਸ, ਧਰਤੀ, ਪਹਾੜ, ਸਾਡੇ ਸਰੀਰ, ਸਭ ਕੁਝ ਬੇਸਿਕਲੀ ਐਨਰਜੀ ਦੇ ਹੀ ਵੱਖ-ਵੱਖ ਰੂਪ ਨੇ।
ਵਾਹ।
ਇਹ ਗੱਲ ਭਾਵੇਂ ਸਾਨੂੰ ਦੇਖਣ ਨੂੰ ਉਲਟ ਲੱਗਦੀ ਹੈ, ਪਰ ਇਹ ਸਾਇੰਟੀਫਿਕ ਸੱਚ ਹੈ।
ਤਾਂ ਇਸ ਸਾਇੰਟੀਫਿਕ ਖੋਜ ਨੇ ਲੇਖਕ ਦੇ ਆਪਣੇ ਅਨੁਭਵ ਨੂੰ ਇੱਕ ਤਰ੍ਹਾਂ ਸਪੋਰਟ ਕੀਤਾ।
ਬਿਲਕੁਲ, ਇਸ ਨਾਲ ਉਹਦਾ ਯਕੀਨ ਹੋਰ ਪੱਕਾ ਹੋ ਗਿਆ ਕਿ ਉਹਦਾ ਅਨੁਭਵ ਕੋਈ ਵਹਿਮ ਜਾਂ ਕਲਪਨਾ ਨਹੀਂ ਸੀ, ਉਹ ਇੱਕ ਡੂੰਘੀ ਸਚਾਈ ਦੀ ਝਲਕ ਸੀ।
ਕਿਹੜੀ ਸੱਚਾਈ?
ਇਹ ਕਿ ਸਾਰਾ ਬ੍ਰਹਿਮੰਡ ਇੱਕ ਹੀ ਬੇਸਿਕ ਸ਼ਕਤੀ ਜਾਂ ਐਨਰਜੀ ਤੋਂ ਬਣਿਆ ਹੈ।
ਤਾਂ ਫਿਰ ਇਸ ਤੀਜੇ ਪੜਾਅ ਦਾ ਅਖੀਰਲਾ ਅਹਿਸਾਸ, ਜਾਂ ਕਨਕਲੂਜਨ ਕੀ ਨਿਕਲਿਆ?
ਅਖੀਰਲਾ ਅਹਿਸਾਸ ਇਹ ਸੀ ਕਿ ਮੈਂ, ਬਾਕੀ ਸਾਰੇ ਜੀਵ, ਸਾਰੀਆਂ ਬੇਜਾਨ ਚੀਜ਼ਾਂ, ਪਹਾੜ, ਦਰਿਆ, ਸਭ ਕੁਝ ਉਸ ਇੱਕ ਸੂਖਮ, ਸਭ ਥਾਂ ਫੈਲੀ ਹੋਈ ਸ਼ਕਤੀ ਦੇ ਵੱਡੇ ਸਮੁੰਦਰ ਵਿੱਚ ਨਿੱਕੇ-ਨਿੱਕੇ ਕਣ ਜਾਂ ਉਸਦੇ ਹੀ ਪ੍ਰਗਟਾਵੇ ਹਾਂ।
ਹੂੰ
ਪੂਰੇ ਬ੍ਰਹਮੰਡ ਦੀ ਸਾਰੀ ਖੇਡ, ਸਭ ਕੁਝ ਦਾ ਬਣਨਾ, ਵਿਗੜਨਾ, ਚੱਲਣਾ, ਸਭ ਇਸੇ ਸ਼ਕਤੀ ਦੇ ਸਹਾਰੇ ਹੋ ਰਿਹਾ।
ਅੱਛਾ।
ਇਹ ਸ਼ਕਤੀ ਹਰ ਥਾਂ, ਹਰ ਕਣ ਵਿੱਚ ਮੌਜੂਦ ਹੈ ਤੇ ਅਸੀਂ ਸਾਰੇ ਇਸ ਨਾਲ ਹਮੇਸ਼ਾ ਤੋਂ ਜੁੜੇ ਹੋਏ ਹਾਂ, ਅਟੁੱਟ ਰੂਪ ਵਿੱਚ।
ਵਾਹ, ਇਹ ਤਾਂ ਮਤਲਬ ਬ੍ਰਹਮੰਡੀ ਏਕਤਾ, ਯੂਨੀਵਰਸਲ ਵਨਨੈਸ ਦਾ ਸਿੱਧਾ ਅਨੁਭਵ ਹੋ ਗਿਆ। ਤਾਂ ਤੀਜੇ ਪੜਾਅ ਦਾ ਮੇਨ ਸਾਰ ਹੋਇਆ ਸਭ ਚੀਜ਼ਾਂ ਦੇ ਅੰਦਰ ਅਤੇ ਉਹਨਾਂ ਨੂੰ ਜੋੜਨ ਵਾਲੀ ਬੇਸਿਕ ਏਕਤਾ ਤੇ ਇੱਕੋ ਅੰਦਰੂਨੀ ਸ਼ਕਤੀ ਜਾਂ ਐਨਰਜੀ ਨੂੰ ਪਛਾਣਨਾ ਤੇ ਮਹਿਸੂਸ ਕਰਨਾ।
ਤੁਸੀਂ ਬਿਲਕੁਲ ਸਹੀ ਸਮਝਿਆ, ਇਹੀ ਇਸ ਪੜਾਅ ਦਾ ਐਸੈਂਸ ਹੈ।
ਠੀਕ ਹੈ, ਤਾਂ ਅੱਜ ਅਸੀਂ ਬੰਦਗੀਨਾਮਾ ਦੇ ਇਹਨਾਂ ਭਾਗਾਂ ਦੇ ਆਧਾਰ ਤੇ ਗਿਆਨ ਦੇ ਪਹਿਲੇ ਤਿੰਨ ਪੜਾਵਾਂ ਦੀ ਗੱਲ ਕੀਤੀ।
ਹਾਂਜੀ।
ਪਹਿਲਾ, ਬਾਹਰ ਭਟਕਣਾ ਛੱਡ ਕੇ ਅੰਦਰ ਖੁਸ਼ੀ ਦੇ ਸੋਮੇ ਨੂੰ ਲੱਭਣਾ।
ਜੀ।
ਦੂਜਾ, ਆਪਣੀ ਅਸਲੀ ਪਛਾਣ ਨੂੰ ਸਰੀਰ ਤੋਂ ਵੱਖਰਾ ਇੱਕ ਚੇਤਨ ਹੋਂਦ ਵਜੋਂ ਜਾਣਨਾ।
ਬਿਲਕੁਲ।
ਅਤੇ ਤੀਜਾ, ਸਭ ਕੁਝ ਦੇ ਆਰ-ਪਾਰ ਫੈਲੀ ਹੋਈ ਇੱਕੋ ਸੂਖਮ ਸ਼ਕਤੀ ਜਾਂ ਐਨਰਜੀ ਨੂੰ ਮਹਿਸੂਸ ਕਰਨਾ, ਜਿਸ ਵਿੱਚ ਸਭ ਕੁਝ ਇੱਕ ਹੈ।
ਹਾਂ, ਤੇ ਇਹਨਾਂ ਪੜਾਵਾਂ ਦਾ ਸਫ਼ਰ ਇਹੀ ਦਿਖਾਉਂਦਾ ਹੈ ਕਿ ਸਰੋਤ ਮੁਤਾਬਿਕ ਗਿਆਨ ਸਿਰਫ ਇਨਫੋਰਮੇਸ਼ਨ ਇਕੱਠੀ ਕਰਨਾ ਨਹੀਂ ਹੈ, ਇਹ ਤਾਂ ਇੱਕ ਅਨੁਭਵ ਦੀ ਯਾਤਰਾ ਹੈ।
ਹੂੰ
ਇਹ ਅੰਦਰੂਨੀ ਖੋਜ ਤੋਂ ਸ਼ੁਰੂ ਹੁੰਦੀ ਹੈ, ਫਿਰ ਸਵੈ ਪਛਾਣ ਬਦਲਦੀ ਹੈ ਤੇ ਅਖੀਰ ਬ੍ਰਹਿਮੰਡੀ ਏਕਤਾ ਦੇ ਅਹਿਸਾਸ ਤੱਕ ਪਹੁੰਚਦੀ ਹੈ।
ਤੇ ਸੋਚਣ ਵਾਲੀ ਗੱਲ ਇਹ ਹੈ ਕਿ ਇਹਨਾਂ ਪੜਾਵਾਂ ਨੂੰ ਸਮਝਣਾ ਸਾਡੇ ਰੋਜ਼ ਦੇ ਜੀਵਨ ਨੂੰ ਦੇਖਣ ਦਾ ਨਜ਼ਰੀਆ ਕਿਵੇਂ ਬਦਲ ਸਕਦਾ। ਸ਼ਾਇਦ ਆਪਣੇ ਆਪ ਨੂੰ, ਦੂਜਿਆਂ ਨੂੰ, ਆਲੇ-ਦੁਆਲੇ ਨੂੰ ਵੇਖਣ ਦਾ ਇੱਕ ਵੱਖਰਾ ਤਰੀਕਾ ਮਿਲ ਸਕਦਾ ਹੈ।
ਯਕੀਨਨ, ਇਹ ਸਾਨੂੰ ਸਿਰਫ ਬਾਹਰੀ ਦਿੱਖ ਤੋਂ ਅੱਗੇ ਜਾ ਕੇ ਚੀਜ਼ਾਂ ਦੀ ਡੂੰਘਾਈ ਤੇ ਉਹਨਾਂ ਦੇ ਆਪਸੀ ਕਨੈਕਸ਼ਨ ਨੂੰ ਮਹਿਸੂਸ ਕਰਨ ਲਈ ਪ੍ਰੇਰ ਸਕਦੀ ਹੈ।
ਤੇ ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਸ ਚੈਪਟਰ ਵਿੱਚ ਗਿਆਨ ਦੇ ਛੇ ਪੜਾਅ ਦੱਸੇ ਨੇ, ਅਸੀਂ ਤਾਂ ਅੱਜ ਸਿਰਫ ਪਹਿਲੇ ਤਿੰਨ ਤੱਕ ਹੀ ਗਏ ਹਾਂ।
ਹਾਂਜੀ, ਅਜੇ ਤਿੰਨ ਬਾਕੀ ਨੇ।
ਇਹ ਗੱਲ ਸਾਨੂੰ ਇੱਕ ਸਵਾਲ ਵੱਲ ਲੈ ਜਾਂਦੀ ਹੈ, ਖਾਸ ਕਰਕੇ ਜਦੋਂ ਇਹ ਲੇਖਤ Simran ਦੇ ਸਿੱਧੇ ਅਨੁਭਵ ਤੇ ਇੰਨਾ ਜ਼ੋਰ ਦਿੰਦੀ ਹੈ
ਹੂੰ
ਕਿ ਜੇ ਤੀਜਾ ਪੜਾਅ ਇਸ ਸਭ ਵਿਆਪੀ ਏਕਤਾ ਜਾਂ ਸ਼ਕਤੀ ਦਾ ਅਨੁਭਵ ਹੈ, ਤਾਂ ਫਿਰ ਉਹ ਕਿਹੜੀਆਂ ਹੋਰ ਡੂੰਘੀਆਂ ਪਰਤਾਂ ਜਾਂ ਅਵਸਥਾਵਾਂ ਹੋ ਸਕਦੀਆਂ ਨੇ ਜਿਨ੍ਹਾਂ ਦਾ ਜ਼ਿਕਰ ਸ਼ਾਇਦ ਅਗਲੇ ਪੜਾਵਾਂ ਵਿੱਚ ਹੋਵੇਗਾ? ਉਸ ਏਕਤਾ ਦੇ ਅਨੁਭਵ ਤੋਂ ਅੱਗੇ ਹੋਰ ਕੀ?
ਹਾਂ, ਇਹ ਸੱਚਮੁੱਚ ਇੱਕ ਬਹੁਤ ਦਿਲਚਸਪ ਸਵਾਲ ਹੈ। ਇਹ ਅੱਗੇ ਸੋਚਣ ਤੇ ਹੋਰ ਖੋਜ ਕਰਨ ਲਈ ਇੱਕ ਰਾਹ ਖੋਲ੍ਹਦਾ ਹੈ। ਇਹ ਯਾਤਰਾ ਸ਼ਾਇਦ ਇੱਥੇ ਖਤਮ ਨਹੀਂ ਹੁੰਦੀ।
ਬਿਲਕੁਲ, ਅਗਾਂਹ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ।